ਅਗਲੀ ਖਬਰ ਜਿਹੜੀ ਆ ਇਮੀਗ੍ਰੇਸ਼ਨ ਨੂੰ ਲੈ ਕੇ ਆ, ਕੱਲ ਵੀ ਆਪਾਂ ਸਾਂਝੀ ਕੀਤੀ ਸੀ। ਇਮੀਗ੍ਰੇਸ਼ਨ ਨੂੰ ਲੈ ਕੇ ਟਰੰਪ ਹੁਣਾਂ ਦਾ ਜਿਹੜਾ ਇਸ ਵਾਰੀ ਦਾ ਐਡਮਿਨਿਸਟ੍ਰੇਸ਼ਨ ਆ, ਉਹ ਬਹੁਤ ਸਖਤ ਲੱਗਦਾ ਆ। ਅੱਜ ਐਨਬੀਸੀ ਨੇ ਕਾਫੀ ਵੱਡੀ ਡਿਟੇਲ ਰਿਪੋਰਟ ਛਾਪੀ ਆ, ਆਪ ਪੜ੍ਹ ਵੀ ਲਿਓ, ਕਿਉਂਕਿ ਬਹੁਤ ਵਾਰ ਹੁੰਦਾ ਆ ਵੀ ਦੇਖੋ ਖਰੇ ਆਪੇ ਮਰੀ ਜਾਂਦੇ ਆ। ਅਸੀਂ ਹਮੇਸ਼ਾ ਜੋ ਕੁਝ ਵੱਖ-ਵੱਖ ਨਿਊਜ਼ ਆਊਟਲੈਟਸ ਹੁੰਦਾ ਹੈ, ਉਹਦਾ ਰੈਫਰੈਂਸ ਦੇ ਕੇ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਆ। ਐਨਬੀਸੀ ਦਾ ਜਿਹੜਾ ਹੈਡਲਾਈਨਸ ਆ, ਉਹਦੇ 'ਚ ਇਹ ਆ, "Incoming Trump administration is eyeing new immigrant detention centers near major U S cities." ਸੋ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਕਹਿੰਦੇ ਭਈ ਇਹ ਇਮੀਗ੍ਰੇਸ਼ਨ ਦੇ ਨਵੇਂ ਡਿਟੈਂਸ਼ਨ ਸੈਂਟਰ ਯੂ ਐਸ ਦੇ ਜਿਹੜੇ ਵੱਖ-ਵੱਖ ਸ਼ਹਿਰ ਆ, ਉਹਨਾਂ ਦੇ ਲਾਗੇ ਉਹਨਾਂ ਨੇ ਲੱਭਣੇ ਸ਼ੁਰੂ ਕਰ ਦਿੱਤੇ ਹੈਗੇ ਆ। ਇਹਦੇ ਵਿੱਚ ਕਹਿੰਦੇ ਭਈ ਇਸ ਵਾਰੀ ਜੋ ਲੋਕ ਡਿਪੋਰਟ ਕੀਤੇ ਜਾਊਗੇ, ਬੱਚਿਆਂ ਸਮੇਤ ਕੀਤੇ ਜਾਊਗੇ। ਸੋ ਰਾਈਟ now ਉਹ ਵੱਖ-ਵੱਖ ਲੋਕੇਸ਼ਨਸ ਲੱਭ ਰਹੇ ਆ, ਪ੍ਰਾਈਵੇਟ ਪ੍ਰਿਜ਼ਨ ਕੰਪਨੀਆਂ। ਤੁਹਾਨੂੰ ਪਤਾ ਵੀ ਜਿਹੜੇ ਡਿਟੈਂਸ਼ਨ ਸੈਂਟਰਸ ਆ, ਕਰੈਕਸ਼ਨਲ ਫੈਸਿਲਿਟੀਜ਼ ਹੈਗੀਆਂ, ਉਹ ਬਹੁਤ ਪ੍ਰਾਈਵੇਟ ਹੁੰਦੀਆਂ, ਜਿਨ੍ਹਾਂ ਨੂੰ ਗਵਰਨਮੈਂਟ ਗਾਹਾਂ ਲੀਜ਼ ਤੇ ਲੈਂਦੀ ਹੈਗੀ ਆ। ਇਸ ਤੋਂ ਬਿਨਾ ਨਵੇਂ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਉਹ ਕਿਸ ਤਰ੍ਹਾਂ ਬਣਾਉਣੇ ਆ? ਇਸ ਟਾਈਮ ਜਿਹੜੇ ਯੂਐਸ ਕਸਟਮ ਤੇ ਇਨਫੋਰਸਮੈਂਟ ਆ, ਉਹਨਾਂ ਦੇ ਕੋਲ ਇਕਤਾਲੀ ਹਜ਼ਾਰ ਬੈੱਡ ਵਾਲੇ ਜੋ ਆ ਡਿਟੈਂਸ਼ਨ ਸੈਂਟਰਸ ਹੈਗੇ ਆ ਜੀ।
ਜੋ ਕਾਂਗਰਸ ਨੇ ਐਲੋਕੇਟ ਕੀਤੇ ਸੀਗੇ।
ਤੋ ਇਸ ਨੂੰ ਉਹ ਕਹਿੰਦੇ ਵੀ ਅਸੀਂ ਡਬਲ ਕਰਨਾ ਹੈ, ਘੱਟੋ ਘੱਟ ਸਾਨੂੰ ਡਬਲ ਹੋਣੇ ਚਾਹੀਦੇ ਆ। ਜਿਹੜੇ ਜਿਹੜੇ ਸਾਡੇ ਸਰੋਤੇ ਸੁਣ ਰਹੇ ਆ, ਖਾਸ ਕਰਕੇ ਪਿਛਲੇ ਚੌਂ ਪੰਜ ਸੱਤਾਂ ਸਾਲਾਂ ਚ ਆਏ ਆ, ਉਹਨਾਂ ਨੂੰ ਪਤਾ ਵੀ ਜਦੋਂ ਉਹ ਬਾਰਡਰ ਕ੍ਰਾਸ ਕਰਕੇ ਆਉਂਦੇ ਸੀ, ਕਈ ਕਈ ਦਿਨ ਮਹੀਨੇ ਜੇਲ੍ਹਾਂ 'ਚ ਰਹਿੰਦੇ ਸੀ, ਫਿਰ ਉਹਨਾਂ ਦੇ ਬੌਂਡ ਬਹੁਤ ਜ਼ਿਆਦਾ ਹੁੰਦੇ ਸੀ, ਕਈਆਂ ਦਾ ਲੱਖ ਲੱਖ ਡਾਲਰ ਤੱਕ ਬੌਂਡ ਚੱਲ ਜਾਂਦਾ ਸੀ। ਪਰ ਪਿਛਲੇ ਕੁਝ ਸਮੇਂ ਦੇ ਦੌਰਾਨ ਉੱਦਾਂ ਹੀ ਆਈ ਗਏ ਤੇ ਛੱਡੀ ਗਏ। ਸੋ ਉਹ ਸਾਰਾ ਕੁਝ ਮੁੜ ਕੇ ਮੈਨੂੰ ਲੱਗਦਾ ਵੀ ਉਹੀ ਸਿਚੁਏਸ਼ਨ ਹੋਣ ਜਾ ਰਹੀ ਹੈਗੀ ਆ। ਸੋ ਇਹਦੇ ਲਈ ਜਿਹੜੇ ਬੈੱਡ ਵਧਾਣੇ ਆ, ਖਰਚਾ ਵਧਣਾ ਹੈਗਾ ਬਿਲੀਅਨਸ ਆਫ ਡਾਲਰ, ਤੇ ਉਹਦੇ ਲਈ ਯੂਐਸ ਕਾਂਗਰਸ ਦੇ ਕੋਲੋਂ ਅਪਰੂਵਲ ਵੀ ਲੈਣੀ ਪਊਗੀ।
ਜੀ।
ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ, ਜਿਹੜਾ ਬਣਨ ਜਾ ਰਿਹਾ, ਭਈ ਜਿਹੜੀਆਂ ਸੈਂਕਚੁਰੀ ਸਟੇਟਸ ਆ ਜਾਂ ਸੈਂਕਚੁਰੀ ਸਿਟੀਜ਼ ਆ, ਉਹਨਾਂ ਸ਼ਹਿਰਾਂ ਦੇ ਲਾਗੇ ਉਹ ਜ਼ਿਆਦਾ ਡਿਟੈਂਸ਼ਨ ਸੈਂਟਰ ਬਣਾਉਗੇ ਜਿੱਥੇ ਮਾਈਗ੍ਰੈਂਟਸ ਦੀ ਪੋਪੂਲੇਸ਼ਨ ਜ਼ਿਆਦਾ ਆ। ਡੈਨਵਰ, ਲਾਸ ਐਂਜਲਸ, ਮਿਆਮੀ, ਸ਼ਿਕਾਗੋ, ਇਹ ਏਰੀਏ ਦੇ ਵਿੱਚ ਉਹ ਜ਼ਿਆਦਾ ਡਿਟੈਂਸ਼ਨ ਸੈਂਟਰ ਬਣਾਉਣ ਜਾ ਰਹੇ ਹੈਗੇ ਆ। New York city, Philadelphia, Washington ਏਰੀਏ ਦੇ ਵਿੱਚ ਵੀ ਆਈਸ ਵੱਲੋਂ ਇਹ ਜਿਹੜੇ ਸੈਂਟਰਸ ਆ, ਉਹ ਬਣਾਏ ਜਾਣਗੇ। ਸੋ ਕਹਿੰਦੇ ਵੀ ਡਿਟੇਲਡ ਪਲਾਨ ਉਹਨਾਂ ਨੇ ਆਲਰੇਡੀ ਬਣਾਈ ਹੋਈ ਆ, ਜਿਹਦੇ ਮੁਤਾਬਕ largest deportation operation in American history ਆਊਗਾ।
ਉਹ ਟਰੰਪ ਉਹਨਾਂ ਨੇ ਤਾਂ ਇਹ ਕਿਹਾ ਸੀ ਵੀ ਅਸੀਂ ਇਕੱਠੇ ਹੀ ਇੱਕ ਵਾਰੀ ਕਰ ਦੇਣੇ, ਪਰ ਉਹ ਲੌਜਿਸਟਿਕਲੀ ਇੰਨਾ ਪੋਸੀਬਲ ਨਹੀਂ। ਹਜੇ ਇਹ ਕਿਹਾ ਜਾ ਰਿਹਾ ਵੀ ਗਿਆਰਾਂ ਮਿਲੀਅਨ ਦੇ ਕਰੀਬ ਅਮਰੀਕਾ ਦੇ ਵਿੱਚ ਜਿਹੜੇ ਆ ਇਲੀਗਲ ਇਮੀਗ੍ਰੈਂਟਸ ਰਹਿ ਰਹੇ ਹੈਗੇ ਆ।
ਜੀ।
ਪਰ ਇੱਕ ਜੋ ਵੈਂਸ ਜੋ ਆ, ਜਿਹੜੇ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੈਗੇ ਆ, ਜਿਹੜੇ ਹੁਣ ਬਣ ਗਏ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨੇ ਇੱਕ ਮੀਟਿੰਗ 'ਚ ਕਿਹਾ ਸੀ ਵੀ ਅਸੀਂ ਹਰ ਸਾਲ ਇੱਕ ਮਿਲੀਅਨ ਬੰਦੇ ਨੂੰ ਜੋ ਡਿਪੋਰਟ ਕਰਾਂਗੇ, ਤਾਂ ਕਿ ਦਸਾਂ ਸਾਲਾਂ 'ਚ ਸਾਰੇ ਜਿਹੜੇ ਇਲੀਗਲ ਆ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕੇ।
ਜੀ, ਟੌਮ ਹੋਮਨ ਜਿਹੜੇ ਬਾਰਡਰ ਜ਼ਾਰ ਹੋਣਗੇ, ਜਿਹੜੇ ਐਡਮਿਨਿਸਟ੍ਰੇਸ਼ਨ ਦੀ ਕਹਿੰਦੇ ਵੀ ਫਸਟ ਪਿਕ ਸੀਗੀ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਜਿਹੜੀ ਫੈਮਿਲੀ ਸੈਪਰੇਸ਼ਨ ਪਾਲਿਸੀ ਨੂੰ ਜਿਹੜਾ ਉਹ ਲੈ ਕੇ, ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਵੀ ਆਥਰ ਵੀ ਨੇ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਇਹ ਫਾਰ ਰਾਈਟ ਬਲੂਪ੍ਰਿੰਟ ਆ। M S N B C ਵੀ ਜਿਹੜਾ ਉਹ ਲਿਖਦਾ, ਕਹਿੰਦੇ ਵੀ ਟਰੰਪ ਹੁਣਾਂ ਨੇ ਇਸ ਵਾਰ ਕੰਧ ਬਣਾਉਣ ਦੀ ਗੱਲ ਨਹੀਂ ਆਖੀ, ਪਰ ਉਹਨਾਂ ਦੇ ਜਿਹੜੇ ਨਵੇਂ ਇਮੀਗ੍ਰੇਸ਼ਨ ਪਲਾਨ ਆ ਉਹ ਡੂਏਬਲ ਆ, ਵੀ ਉਹਨਾਂ ਦੇ ਵਿੱਚੋਂ ਕਈ ਚੀਜ਼ਾਂ ਜਿਹੜੀਆਂ ਉਹ ਕੀਤੀਆਂ ਜਾ ਸਕਣਗੀਆਂ। ਸੋ ਇਮੀਗ੍ਰੇਸ਼ਨ ਨੂੰ ਲੈ ਕੇ ਖਾਸਾ ਜਿਹੜਾ ਆ ਚੀਜ਼ਾਂ ਜਿਹੜੀਆਂ ਉਹ ਬਦਲਣ ਵਾਲੀਆਂ ਆ। ਇਹ ਵੀ ਗੱਲ ਹੋਊਗੀ ਹਰਜੋਤ ਸਿੰਘ ਜੀ ਨਾਲ ਦੇ ਨਾਲ ਹੀ, ਜਿੱਥੇ ਇਹਨਾਂ ਦੇ ਦੁਆਰਾ ਇਮੀਗ੍ਰੇਸ਼ਨ ਦੇ ਐਗਜ਼ੈਕਟਿਵ ਆਰਡਰਸ ਹੋਣਗੇ, ਉੱਥੇ A C L U ਤੇ ਹੋਰ ਕਈ ਜਿਹੜੀਆਂ ਲੈਫਟ ਲੀਨਿੰਗ ਸਟੇਟਸ ਨੇ, ਉਹਨਾਂ ਦੇ ਅਟਾਰਨੀ ਜਨਰਲ ਦੇ ਦੁਆਰਾ ਉਹਨਾਂ ਚੀਜ਼ਾਂ ਦੇ ਉਲਟ ਕੇਸ ਵੀ ਹੋਣਗੇ। ਸੇਮ ਤਰੀਕੇ ਦੇ ਨਾਲ ਜਿੱਦਾਂ ਬਾਈਡਨ ਹੁਣਾਂ ਦੀਆਂ ਪਾਲਿਸੀਜ਼ ਦੇ ਉਲਟ ਜਿਹੜੀਆਂ ਰਾਈਟ ਵਿੰਗ ਵਾਲੀਆਂ ਰੈੱਡ ਸਟੇਟਸ ਆ, ਉਹਨਾਂ ਦੇ ਅਟਾਰਨੀ ਜਨਰਲ ਜਿਹੜੇ ਉਹ ਅਦਾਲਤਾਂ ਦੇ ਵਿੱਚ ਕੇਸ ਕਰਦੇ ਆ। ਕਿੰਨੀ ਕੁ ਤੇਜ਼ੀ ਦੇ ਨਾਲ ਇਹ ਆਪਣੇ ਜੋ ਇਹ ਸੋਚਿਆ ਆ ਉਸ ਨੂੰ ਇਹ ਪੂਰਾ ਕਰ ਸਕਣਗੇ, ਇਹ ਜਿਹੜੀ ਇਸ ਇਸ ਟਾਈਮ ਵੱਡੀ ਜਿਹੜੀ ਆ ਉਹ ਗੱਲ ਆ। Largest deportation operation in American history, ਇਹ ਇਹ ਜਿਹੜਾ ਪਲਾਨ ਇੱਕ ਹਿਸਾਬ ਦੇ ਨਾਲ ਇਹ ਬਣਾ ਕੇ ਬੈਠਾ ਹੈ ਜਿਹੜਾ ਟਰੰਪ ਪ੍ਰਸ਼ਾਸਨ ਜੋ ਇਸ ਟਾਈਮ ਸੋਚ ਰਹੇ ਆ। ਵੱਡੀਆਂ ਜਿਹੜੀਆਂ ਪਾਪੂਲੇਸ਼ਨਸ ਜਿੱਥੇ ਮਾਈਗ੍ਰੈਂਟਸ ਦੀਆਂ, ਡੈਨਵਰ, ਲਾਸ ਐਂਜਲਸ, ਮਿਆਮੀ, ਸ਼ਿਕਾਗੋ, ਇਹਦੇ ਨਾਲ ਨਾਲ ਨਿਊਯਾਰਕ, ਫਿਲਾਡੈਲਫੀਆ, ਵਾਸ਼ਿੰਗਟਨ, ਇਹਨਾਂ ਦੇ ਵਿੱਚ ਕਹਿੰਦੇ ਵੀ ਮਾਈਗ੍ਰੈਂਟਸ ਜਿਹੜੇ ਅਰੈਸਟ ਕੀਤੇ ਜਾਣਗੇ, ਉਹਨਾਂ ਨੂੰ ਉੱਥੇ ਡਿਟੈਂਸ਼ਨ ਸਾਈਟਸ ਜਿਹੜੀਆਂ ਬਿਲਡ ਕਰਕੇ ਉੱਥੇ ਆਪਾਂ ਜਿਹੜਾ ਉਹ ਰੱਖਣਾ ਹੈਗਾ ਆ। ਜਿਹੜੇ ਬ੍ਰਾਇਨ ਏਵਨਸ ਜੀਈਓ ਨੇ ਗਰੁੱਪ ਦੇ, ਜੀਈਓ ਗਰੁੱਪ ਦੇ ਸੀਈਓ, ਉਹਨਾਂ ਨੇ ਕਿਹਾ ਆ ਵੀ ਅਸੀਂ ਥਿਓਰੈਟੀਕਲੀ ਪੋਟੈਂਸ਼ੀਅਲ ਦੇਖ ਰਹੇ ਆ ਵੀ ਸਾਡੀਆਂ ਜਿਹੜੀਆਂ ਸਰਵਿਸਿਜ਼ ਆ ਉਹਨਾਂ ਨੂੰ ਡਬਲ ਜਿਹੜਾ ਉਹ ਹੋਊਗਾ। ਕਹਿੰਦੇ ਵੀ ਇਹ ਇੱਕ ਯੂਨੀਕ ਮੂਮੈਂਟ ਆ। ਉਹਨਾਂ ਨੇ ਆਪਣੀ ਜਿਹੜੀ ਇੱਕ ਅਰਨਿੰਗ ਕਾਲ ਦੇ ਵਿੱਚ ਆਪਣੇ ਇਨਵੈਸਟਰਸ ਦੇ ਨਾਲ ਗੱਲ ਕਰਦੇ ਹੋਏ ਆਖਿਆ ਸੀਗਾ। ਸੋ ਇਹ ਇਹ ਜਿਹੜੇ ਜੀਈਓ ਗਰੁੱਪ ਆ ਕੋਰ ਸਿਵਿਕ ਦੇ, ਇਹ ਇਹ ਇਹਨਾਂ ਦੇ ਦੁਆਰਾ ਜਿਹੜੀਆਂ ਡਿਟੈਂਸ਼ਨ ਸੈਂਟਰਸ ਆ ਉਹ ਬਣਾ ਕੇ ਟਰੰਪ ਹੋਣਾ ਨੂੰ ਜਿਹੜੇ ਉਹ ਦਿੱਤੇ ਜਾ ਸਕਦੇ ਹੈਗੇ ਆ। ਸੋ ਇਕਤਾਲੀ ਹਜ਼ਾਰ ਤੋਂ ਡਬਲ ਯਾਨੀ ਕਿ ਬਿਆਸੀ ਹਜ਼ਾਰ ਤੱਕ ਜਿਹੜਾ ਉਹ ਕਰਨ ਦੀ ਇਹਨਾਂ ਦੀਆਂ ਕਿਆਸ ਰਾਈਆਂ ਨੇ ਵੀ ਉਹ ਸੋਚਦੇ ਨੇ। ਕਾਂਗਰਸ ਦੇ ਵਿੱਚ ਜੇ ਮੈਜੋਰਟੀ ਦੋਨੋਂ ਪਾਸੇ ਇਹਨਾਂ ਦੀ ਆ ਜਾਂਦੀ ਆ, ਹੁਣ ਆ ਹੀ ਜਾਣੀ ਆ ਉਹ ਜੋ ਨਜ਼ਰ ਆ ਰਿਹਾ ਆ, ਤਾਂ ਇਹਨਾਂ ਨੂੰ ਕਾਂਗਰਸ ਦੇ ਵਿੱਚ ਉਹ ਚੀਜ਼ਾਂ ਪਾਸ ਕਰਾਉਣ ਦੇ ਵਿੱਚ ਆਸਾਨੀ ਜਿਹੜੀ ਉਹ ਹੋ ਸਕਦੀ ਆ। ਸੋ ਇਹ ਇੱਕ ਵੱਡੀ ਜਿਹੜੀ ਤਬਦੀਲੀ ਆਪਾਂ ਨੂੰ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਦੇਖਣ ਨੂੰ ਮਿਲੂਗੀ। ਸੇਮ ਉਸੇ ਤਰੀਕੇ ਦੇ ਨਾਲ ਜਦੋਂ ਟਰੰਪ ਹੁਣਾਂ ਨੂੰ ਹਰਾ ਕੇ ਜਦੋਂ ਜੋ ਬਾਈਡਨ ਆਏ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਬਾਰਡਰ ਓਪਨ ਆ, ਤੇ ਉਦੋਂ ਆਪਾਂ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਵੱਡੀਆਂ ਚੇਂਜਸ ਦੇਖਿਆ ਸੀਗਾ ਵੀ ਸਭ ਕੁਝ ਹੀ ਜਿਹੜਾ ਉਹਨਾਂ ਨੇ ਖੋਲ ਦਿੱਤਾ ਸੀ ਵੀ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਉਹ ਆਏ ਸੀ। ਹੁਣ ਤੁਸੀਂ ਦੇਖੋ ਵੀ ਟਰੰਪ ਪ੍ਰਸ਼ਾਸਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਇੱਕ ਕਾਰਵਾਂ ਮੈਕਸੀਕੋ ਦੇ ਵਿੱਚ ਆ ਰਿਹਾ ਸੀਗਾ ਇੱਧਰ ਅਮਰੀਕਾ ਵੱਲ ਨੂੰ, ਉੱਥੋਂ ਦੀ ਸਰਕਾਰ ਨੇ ਪਹਿਲਾਂ ਹੀ ਖੰਡਾਤਾ ਉਹਨੂੰ। ਉਹ ਇਸ ਵਾਰ ਬਾਰਡਰ ਦੇ ਉੱਤੇ ਉਹਨਾਂ ਨੇ ਪਹੁੰਚਣ ਹੀ ਨਹੀਂ ਦਿੱਤਾ ਹੈਗਾ। ਸੋ ਜਿਹੜੇ ਗੁਆਂਢੀ ਮੁਲਕ ਆ ਉਹ ਵੀ ਇਸ ਚੀਜ਼ ਨੂੰ ਜਿਹੜੇ ਆ ਬਹੁਤ ਧਿਆਨ ਦੇ ਨਾਲ ਵਾਚ ਕਰ ਰਹੇ ਆ, ਉਹ ਦੇਖ ਰਹੇ ਆ ਵੀ ਜਿਹੜੇ ਗੁਆਂਢੀਆਂ ਦੇ ਨਾਲ ਕਿੱਦਾਂ ਦੇ ਇਸ ਵਾਰ ਜਿਹੜੇ ਸਮਝੌਤੇ ਆ ਉਹ ਰੱਖਣੇ ਆ, ਕਿੱਦਾਂ ਦਾ ਜਿਹੜਾ ਉਹ ਧਿਆਨ ਰੱਖਣਾ ਹੈ।
ਮੈਂ ਨਾ ਰਾਜਕਨਵੀਰ ਸਿੰਘ ਜੀ ਇੱਕ ਵੀਡੀਓ ਦੇਖ ਰਿਹਾ ਸੀ, ਇਹਨਾਂ ਦਾ ਇੱਕ ਐਡਵਾਈਜ਼ਰ ਇਹ ਕਹਿ ਰਿਹਾ ਸੀ ਵੀ ਜਿਹੜੇ ਜਿਹੜੇ ਮੁਲਕ ਥਾਹੀਂ ਤੁਹਾਡੇ ਮੁਲਕ ਦੇ ਵਿੱਚ, ਅਮਰੀਕਾ ਦੇ ਵਿੱਚ ਅਨਡਾਕੂਮੈਂਟਡ ਬੰਦੇ ਆਏ ਆ, ਉਹ ਬਾਰਡਰ ਤੋਂ ਪਾਰ ਕਰਕੇ ਉੱਥੇ ਉੱਥੇ ਛੱਡਿਆ।
ਅੱਛਾ,
ਹਾਂਜੀ, ਵੀ ਜਿੱਥੋਂ ਦੀ ਐਂਟਰ ਹੋਏ ਆ ਉੱਥੇ ਛੱਡ ਕੇ ਆਓ ਉਹਨਾਂ ਨੂੰ।
ਵਾਪਸ ਉਹਨਾਂ ਨੂੰ ਛੱਡ ਕੇ ਆਓ।
ਸੋ ਹਾਂਜੀ, ਤੇ ਸੋ ਇਹ ਸਾਰੇ ਕਾਸੇ ਦੇ ਵਿੱਚ ਟਰੰਪ, ਨਵਾਂ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਵੀ ਬਹੁਤ ਸਾਰੇ ਮੁਲਕ ਜਿਹੜੇ ਅਨਕੋਆਪਰੇਟਿਵ ਹੈਗੇ ਆ, ਉਹ ਕੋਆਪਰੇਟ ਨਹੀਂ ਕਰਦੇ, ਜਿਨ੍ਹਾਂ ਦੇ ਵਿੱਚ ਚਾਈਨਾ ਵੀ ਆ, ਇੰਡੀਆ ਵੀ ਹੈਗਾ ਆ।
ਹੂੰ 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 ਗੱਲ ਨਹੀਂ ਸੁਣਦੇ। ਹੂੰ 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 ਹੂੰ
ਸੋ ਉਹ ਕਹਿੰਦੇ ਆ ਵੀ ਜੇ ਕੋਆਪਰੇਟ ਨਹੀਂ ਕਰੂਗੇ ਇਹ ਜਦੋਂ ਇਹਨਾਂ ਨੇ ਡਿਪੋਰਟ ਕਰਨੇ ਆ ਬੰਦੇ, ਤੇ ਅਸੀਂ ਜਿਹੜੇ ਲੋਕਾਂ ਦੇ ਵੀਜ਼ੇ ਆ ਉਹ ਬੰਦ ਕਰ ਦਾਂਗੇ। ਕਹਿੰਦੇ ਫੋਰ ਐਗਜ਼ਾਮਪਲ ਜੇ ਚਾਈਨਾ ਨਾਲ ਇਹ ਗੱਲ ਵਾਪਰਦੀ ਆ, ਆਪਾਂ ਨੂੰ ਪਤਾ ਹੈ ਵੀ ਚਾਈਨਾ ਦੇ ਪ੍ਰਤੀ ਟਰੰਪ ਉਹਨਾਂ ਦਾ ਕੀ ਸਟੈਂਡ ਹੈਗਾ ਆ, ਜਾਂ ਜਿਹੜੇ ਨਵੇਂ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਚ ਆਏ ਹੈਗੇ ਆ ਉਹਨਾਂ ਦਾ ਕੀ ਸਟੈਂਡ ਆ। ਤੇ ਕਹਿੰਦੇ ਵੀ ਜੇ ਢਾਈ ਲੱਖ ਦੇ ਕਰੀਬ ਜਿਹੜੇ ਚਾਈਨੀਜ਼ ਨੈਸ਼ਨਲ ਸਟੱਡੀ ਕਰ ਰਹੇ ਯੂ ਐਸ ਕਾਂਗਰਸ ਚ, ਉਹਨਾਂ ਦੇ ਵੀਜ਼ੇ ਕੈਂਸਲ ਕੀਤੇ ਜਾ ਸਕਦੇ ਆ। ਹਾਲਾਂਕਿ ਲੱਗਦਾ ਕਾਫੀ ਹਾਰਡ ਆ ਕਿਉਂਕਿ ਯੂਨੀਵਰਸਿਟੀਜ਼ ਨੂੰ, ਕਾਲਜਸ ਨੂੰ ਕਾਫੀ ਫਾਈਨੈਂਸ਼ੀਅਲੀ ਹਰਟ ਹੋਊਗਾ, ਪਰ ਇਦਾਂ ਦਾ ਜਿਹੜਾ ਤਕੜਾ ਸਟੈਂਡ ਆ ਉਹ ਉਹਦੀ ਜਿਹੜੀ ਆ ਗੱਲਬਾਤ ਕਰ ਰਹੇ ਹੈਗੇ ਆ। ਤੇ ਕੱਲਾ ਕਹਿੰਦਾ ਇਲੀਗਲ ਨਹੀਂ, ਇਹ ਵੀ ਹੋ ਸਕਦਾ ਵੀ ਜਿਹੜੀ ਲੀਗਲ ਇਮੀਗ੍ਰੇਸ਼ਨ ਆ ਉਹ ਵੀ ਜਿਹੜੀ ਆ ਘਟਾਈ ਜਾ ਸਕੇ। ਇੱਕ ਟਾਈਮ ਦੇ ਉੱਤੇ ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ ਉਹ ਪੁਆਇੰਟ ਬੇਸ ਸਿਸਟਮ ਦੇ ਵਿੱਚ ਬਲੀਵ ਕਰਦੇ ਆ, ਜਿੱਦਾਂ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਹੈਗਾ, based on age, education, experience, ਤੇ ਇਹ ਸਾਰਾ ਕੁਝ ਜੋ ਚੇਂਜਸ ਆਊਗੀ। ਪਰ ਸਭ ਤੋਂ ਪਹਿਲਾਂ ਜਿਹੜੇ ਲੋਕਾਂ ਨੂੰ ਅਰੈਸਟ ਕੀਤਾ ਜਾਊਗਾ, ਡਿਪੋਰਟ ਕੀਤਾ ਜਾਊਗਾ, ਜਿਹੜੇ ਕ੍ਰਾਈਮ 'ਚ ਇਨਵੋਲਵ ਆ, ਸੈਕਸ ਟ੍ਰੈਫਿਕਿੰਗ 'ਚ ਇਨਵੋਲਵ ਹੈਗੇ ਆ, ਸੋ ਇਦਾਂ ਦੇ ਲੋਕਾਂ ਨੂੰ ਕਹਿੰਦੇ ਪਈ ਰੇਡਸ, ਵਰਕਰ ਜਿਹੜੀਆਂ ਵਰਕ ਪਲੇਸਸ ਆ ਉਹਨਾਂ ਦੇ ਉੱਤੇ ਰੇਡਸ ਮਾਰੀਆਂ ਜਾਣਗੀਆਂ। ਜੋ ਲੋਕ ਅੱਜ ਤੋਂ ਚਾਲੀ ਸਾਲ, ਪੈਂਤੀ ਚਾਲੀ ਸਾਲ ਪਹਿਲਾਂ ਆਏ ਆ, ਉਹਨਾਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਇਮੀਗ੍ਰੇਸ਼ਨ ਵਾਲੇ ਉਸ ਟਾਈਮ ਤੇ ਖੇਤਾਂ ਦੇ ਵਿੱਚ, ਕੰਪਨੀਆਂ ਦੇ ਵਿੱਚ ਰੇਡ ਮਾਰਦੇ ਸੀ ਤੇ ਉੱਥੋਂ ਜਿਹੜੇ ਅਨਡਾਕੂਮੈਂਟਡ ਬੰਦੇ ਹੁੰਦੇ ਸੀ ਉਹਨਾਂ ਨੂੰ ਫੜ ਕੇ ਲੈ ਜਾਂਦੇ ਸੀ ਤੇ ਡਿਪੋਰਟ ਕੀਤਾ ਜਾਂਦਾ ਸੀ।
ਹੂੰ ਜੀ, ਬਿਲਕੁਲ। ਸੋ ਅ, ਵੱਡੇ ਜਿਹੜੇ ਚੇਂਜਸ ਆ ਉਹ ਆ ਰਹੇ ਆ, ਨਵੇਂ ਨਵੇਂ ਜਿਹੜੇ ਬੰਦੇ ਆ ਉਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਅ, ਦੇਖਣ ਨੂੰ ਮਿਲ ਰਹੇ ਆ, ਜਿਹੜੇ ਕਿ ਮੋਸਟਲੀ ਟਰੰਪ ਲਾਇਲਿਸਟ ਜਿਹੜੇ ਉਹ ਹੋਣਗੇ। ਸੋ ਕਿਸ ਤਰੀਕੇ ਦੇ ਨਾਲ ਅੱਗੇ ਬਣਦੀ ਹੈ ਗੱਲ, ਇਹ ਆਪਾਂ ਤੁਹਾਨੂੰ ਜਿੱਦਾਂ ਜਿੱਦਾਂ ਇਹ ਅਪਡੇਟਸ ਹੁੰਦੀਆਂ ਜਾਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਜਿਹੜੇ ਹੋ ਜਾਵਾਂਗੇ।